ਮੁੰਡੀਆਂ ਸਾਹਿਬ ਜੀ ਆਏ ਆ, ਤਕਰੀਬਨ ਸਾਡੇ ਐਮਪੀ ਸਾਹਿਬ ਆਏ ਆ, ਸਾਨੂੰ ਬਹੁਤ ਉਹਨਾਂ ਦੇ ਆਉਣ ਤੇ ਖੁਸ਼ੀ ਆ, ਅੰਦਰੋਂ ਦਿਲ ਪੂਰਾ ਖੁਸ਼ ਆ ਜੀ। ਸਾਡੀਆਂ ਕੁਝ ਸਮੱਸਿਆ ਸੀਗੀਆਂ ਮੁਹੱਲੇ ਦੀਆਂ, ਇੱਕ ਪਾਣੀ ਦੀਆਂ ਤੇ ਗਲੀ ਦੀਆਂ। ਪਹਿਲੀ ਸਰਕਾਰ ਕਾਂਗਰਸ ਦੀ ਅਕਾਲੀਆਂ ਦੀ ਸਰਕਾਰ ਸੀ, ਉਹਨਾਂ ਨੇ ਟੋਏ ਪੱਟ-ਪੱਟ ਕੇ ਸਾਨੂੰ ਨਰਕ ਵਿੱਚ ਸੁੱਟਤਾ। ਕੋਈ ਸੀਵਰੇਜ ਨਹੀਂ ਚੱਲਦਾ, ਕੋਈ ਪਾਣੀ ਦੀ ਬ- ਸਮੱਸਿਆ ਬਹੁਤ ਆ। ਬਸ ਅਸੀਂ ਇਸ ਕਰਕੇ ਉਹਨੂੰ ਅੱਜ ਬੁਲਾਇਆ ਸੀ। ਇੱਕ ਵੈਸੇ ਵੀ ਲੋਕ ਸਭਾ ਦੀ ਇਲੈਕਸ਼ਨ ਆ ਰਹੇ ਆ, ਅਸੀਂ ਉਹਨਾਂ ਨੂੰ ਪੂਰਾ ਮੁਹੱਲਾ ਸਮਰਥਨ ਦੇ ਰਿਹਾ। ਪਹਿਲਾਂ ਮੁੰਡੀਆਂ ਸਾਹਿਬ ਨੂੰ ਜਦੋਂ ਐਮਐਲਏ ਇਲੈਕਸ਼ਨ ਸੀ, ਉਹਨਾਂ ਨੇ ਪੂਰਾ ਸਮਰਥਨ ਦਿੱਤਾ ਜੀ, ਬਹੁ ਮਤਾਂ ਜਿਤਾਏ ਸੀਗੇ। ਇਸੇ ਹੀ ਤਰ੍ਹਾਂ ਆਪਾਂ ਨੇ ਐਮਪੀ ਸਾਹਿਬ ਨੂੰ ਜਿਤਾਵਾਂਗੇ। ਉਹਨਾਂ ਨਾਲ ਬੇਨਤੀ ਕੀਤੀ, ਮਹਾਰਾਜ ਸਾਡੇ ਮੁਹੱਲੇ ਦਾ ਹਾਲ ਦੇਖੋ ਵੀ ਪਬਲਿਕ ਜੋ ਬੀਬੀਆਂ ਭੈਣਾਂ ਸਾਡੀਆਂ, ਬੱਚੇ ਸਵੇਰੇ ਸ਼ਾਮ ਜਾਂਦੇ ਆ, ਲੜਕੀਆਂ ਜਾਂਦੀਆਂ, ਕੋਈ ਤਿਲਕ ਕੇ ਡਿੱਗਦੀ ਆ, ਸੱਟ ਲੱਗਦੀ ਆ, ਲੋਕੀ ਮਜ਼ਾਕ ਕਰਦੇ ਆ, ਉਹਨਾਂ ਦੇ ਅੰਗ ਦੇਖਦੇ ਆ, ਸਾਨੂੰ ਬਹੁਤ ਬੁਰਾ ਲੱਗਦਾ। ਇਸ ਗੱਲ ਨੂੰ ਫਰਮਾਇਆ ਆਪਾਂ ਬੇਨਤੀ ਕੀਤੀ ਆ ਵੀ ਸਾਹਿਬ ਤੁਸੀਂ ਸਾਡੇ ਇਸ ਏਰੀਏ ਦਾ ਸੁਧਾਰ ਕਰੋ। ਉਹ ਸਾਨੂੰ ਦੋ ਮਹੀਨੇ ਦਾ ਟਾਈਮ ਦੇ ਗਏ ਆ ਮੁੰਡੀਆਂ ਸਾਹਿਬ।
ਸਰ, ਸਰਕਾਰ ਨੂੰ ਤੇ ਛੱਬੀ ਮਹੀਨੇ ਹੋ ਗਏ।
ਦੇਖੋ ਜੀ, ਛੱਬੀ ਮਹੀਨੇ ਹੋਏ ਆ, ਛੱਬੀ ਮਹੀਨਿਆਂ ਦੇ ਵਿੱਚ ਛੱਬੀ ਮਹੀਨੇ ਹੋ ਗਏ ਤੇ ਪਝੱਤਰ ਸਾਲਾਂ 'ਚ ਕਿੰਨੇ ਮਹੀਨੇ ਹੋ ਗਏ? ਮੈਨੂੰ ਕਰਕੇ ਦੱਸੋ ਤੁਸੀਂ ਮੈਨੂੰ।
ਤੁਸੀਂ ਦੱਸ ਦਿਓ ਨਾ।
ਨਹੀਂ ਨਹੀਂ, ਤੁਸੀਂ ਸਵਾਲ ਕੀਤਾ ਨਾ, ਮੈਂ ਤੁਹਾਨੂੰ ਜਵਾਬ ਦਊਂਗਾ ਤੁਹਾਨੂੰ। ਪਝੱਤਰ ਸਾਲਾਂ ਵਿੱਚ ਇਹ ਇਦਾਂ ਦਾ ਕਦੀ ਸਾਨੂੰ ਕਿਸੇ ਨੇ ਦਿੱਤਾ ਹੀ ਕੋਈ- ਇਹ ਇਹ ਗੱਲ ਹੋ ਰਿਹਾ। ਇਹਨਾਂ ਨੇ ਆ ਕੇ ਸਾਡਾ ਹਾਲ ਤਾਂ ਪੁੱਛ ਲਿਆ ਵੀ ਤੁਸੀਂ ਮਰੇ ਹੋ ਆ ਕਿ ਜੀਂਦੇ ਆ। ਉਹਨਾਂ ਨੇ ਸਾਡਾ ਕਦੀ ਹਾਲ ਵੀ ਨਹੀਂ ਪੁੱਛਿਆ ਪਝੱਤਰ ਸਾਲਾਂ ਜਾ ਕੇ। ਅਸੀਂ ਉਹਨਾਂ ਨੂੰ ਕਿੱਦਾਂ ਕਹਿ ਦਈਏ? ਛੱਬੀ ਮਹੀਨੇ ਨਾ ਗਿਣੋ, ਪਝੱਤਰ ਸਾਲ ਗਿਣੋ। ਛੱਬੀ ਮਹੀਨੇ 'ਚ ਇਹ ਦੇਖੋ ਵੀ ਕੀ ਕੀ ਡਿਵੈਲਪਮੈਂਟ ਹੋਈ ਆ, ਕਿੰਨੇ ਕਲੀਨਿਕ ਖੁੱਲ੍ਹੇ ਆ, ਕਿੰਨੀਆਂ ਨੌਕਰੀਆਂ ਦਿੱਤੀਆਂ, ਕਿੰਨੇ ਰੋਡ ਦਿੱਤੇ ਆ, ਕਿੰਨਿਆਂ ਨੂੰ ਜਿਹੜੇ ਬਾਰਡਰਾਂ ਦੇ ਸ਼ਹੀਦ ਸਾਡੇ ਜਵਾਨ ਹੁੰਦੇ ਆ।
ਪਾਰਟੀ ਤੋਂ ਤੁਸੀਂ ਸੈਟੀਸਫਾਈ ਹੋ?
ਮੈਂ ਕਿਹਾ ਜੀ, ਅਸੀਂ ਇਹ ਤੋਂ ਇੰਨੇ ਕੁ ਖੁਸ਼ ਆ ਕਿ ਅਸੀਂ ਤਾਂ ਆਪਣਾ ਕੰਮ ਕਾਰ ਛੱਡ ਕੇ ਵੀ ਅਸੀਂ ਇਹਨਾਂ ਦੇ ਮਗਰ ਜਾਣ ਨੂੰ ਤਿਆਰ ਹਾਂ ਜੀ।
ਠੀਕ ਹੈ ਜੀ।
ਮੀਟਿੰਗ ਕਰ ਰਹੇ ਹਾਂ ਹਲਕੇ 'ਚ ਤੇ ਮਿਹਰਬਾਨ ਮਿਹਰਬਾਨ ਪਿੰਡ 'ਚ ਅਸੀਂ ਆਏ ਹਾਂ ਤੇ ਅੱਜ ਘੱਟੋ ਘੱਟ ਸੱਤਵਾਂ ਫੰਕਸ਼ਨ ਹੈ ਤੇ ਬਹੁਤ ਵਧੀਆ ਰਿਸਪੌਂਸ ਹੈ। ਦੋ ਸਾਲ ਦੇ ਤੁਹਾਡੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਆ, ਉਹ ਚਾਹੇ ਐਜੂਕੇਸ਼ਨ ਦੀ ਗੱਲ ਕੀਤੀ, ਚਾਹੇ ਹੈਲਥ ਦੀ ਗੱਲ ਗੱਲ ਕੀਤੀ ਜਾਂ ਆਪਾਂ ਗੱਲ ਕੀਤੀ ਹੈ ਜੌਬ ਦੀ, ਜਿਹੜੀਆਂ ਤਰਤਾਲੀ ਹਜ਼ਾਰ ਜੌਬ ਮਿਲੀਆਂ ਨੇ, ਉਹ ਵੀ ਬਹੁਤ ਵੱਡਾ ਸ਼ਲਾਘਾਯੋਗ ਕੰਮ ਹੋਇਆ ਐਤਕੀ। ਪਹਿਲਾਂ ਕਦੇ ਵੀ ਕਿਸੇ ਗਵਰਨਮੈਂਟ ਨੇ ਨੌਕਰੀ ਨਹੀਂ ਮਿਲਤੀਆਂ। ਚਾਹੇ ਜਿਹੜਾ ਜ਼ਿਮੀਂਦਾਰ ਭਰਾ ਸੀ, ਜਿਹਨੂੰ ਪਾਣੀ ਮਿਲ ਰਿਹਾ, ਜਿਹਨੂੰ ਕਦੇ ਖੇਤਾਂ ਨੂੰ ਪਾਣੀ ਨਹੀਂ ਸੀ ਲੱਗਦਾ, ਉਹਨੂੰ ਪਾਣੀ ਮਿਲ ਰਿਹਾ। ਤੇ ਬਾਕੀ ਜਿਹੜੀ ਬਿਜਲੀ ਹੈ, ਉਹ ਬਿਜਲੀ ਸਹੀ ਮਾਇਨੇ ਜਿਹੜੀ ਅੱਜ ਪੰਦਰਾਂ ਪੰਦਰਾਂ ਘੰਟੇ ਆ ਰਹੀ ਹੈ, ਖੇਤਾਂ ਨੂੰ ਆ ਰਹੀ ਹੈ ਤੇ ਉਹ ਜਿਹੜੇ ਸਾਡੇ ਕਿਸਾਨ ਹੈ, ਉਹ ਬਹੁਤ ਜ਼ਿਆਦਾ ਖੁਸ਼ ਨੇ। ਸਾਨੂੰ ਪੂਰੀ ਆਸ ਹੈ ਜਦੋਂ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਚਾਰ ਜੂਨ ਨੂੰ ਰਿਜ਼ਲਟ ਆਊਗਾ ਤੇ ਬਹੁਤ ਵਧੀਆ ਅਸੀਂ ਵੋਟਾਂ ਜਿੱਤਾਂਗੇ।
ਸਰ, ਦੇਖਿਆ ਜਾਵੇ ਕਿ ਇੱਥੇ ਲੇਡੀਜ਼ ਨੇ ਕੁਐਸਚਨ ਕੀਤੇ ਸੀ ਕਿ ਵੀ ਗਲੀ ਔਰ ਪਾਣੀ ਦੀ, ਉਹਨੂੰ ਲੈ ਕੇ ਪਹਿਲ ਦੇ ਤੁਸੀਂ ਕੀ ਕਰਦੇ?
ਐਕਚੁਅਲੀ ਕੀ ਹੈ, ਆਪਣੇ ਐਮਐਲਏ ਸਾਹਿਬ ਨੇ ਕਹਿਤਾ ਵੀ ਛੇ ਮਹੀਨੇ ਦੀ ਜਿਹੜੀ ਗਲੀਆਂ ਨੇ ਉਹ ਤਿਆਰ ਹੋ ਜਾਣਗੀਆਂ। ਅਸੀਂ ਤਾਂ ਹੀ ਆਵਾਂਗੇ ਜਦੋਂ ਗਲੀਆਂ ਬਣੀਆਂ ਹੋਣ।
ਸਰ, ਲੋਕਾਂ ਦਾ ਕੀ ਤੁਹਾਨੂੰ ਸਹਿਯੋਗ ਪੂਰਾ ਮਿਲ ਰਿਹਾ?
ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਦਾ, ਕਿਉਂਕਿ ਨੌ ਹਲਕੇ ਹੈ, ਨੌ ਹਲਕਿਆਂ 'ਚ ਸਾਡੀ ਬੜੀ ਭਾਰੀ ਬਹੁਮਤ ਨਾਲ ਜਿੱਤਾਂਗੇ।
ਤੁਹਾਨੂੰ ਲੱਗਦਾ ਉਮੀਦ ਹੈ ਪੂਰੀ ਕਿ ਇਸ ਵਾਰ ਤੁਹਾਡੀ ਝੋਲੀ 'ਚ ਸੀਟ ਮਿਲੇਗੀ?
ਹਾਂਜੀ, ਪੂਰੀ ਉਮੀਦ ਹੈ, ਜਿਵੇਂ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਤੇ ਹਰ ਪਾਸੇ ਗੁੱਡ ਰਿਸਪੌਂਸ ਮਿਲ ਰਿਹਾ। ਜਿਵੇਂ ਪਿੰਡਾਂ 'ਚ ਪਿੰਡਾਂ 'ਚ ਬਹੁਤ ਵੱਡਾ ਹੁੰਗਾਰਾ, ਕਿਉਂਕਿ ਜ਼ਿਮੀਂਦਾਰ ਨੂੰ ਐਤਕੀ ਪਹਿਲੀ ਵਾਰ ਪਾਣੀ ਮਿਲਿਆ, ਬਿਜਲੀ ਮਿਲੀ ਹੈ ਤੇ ਜਿਹੜੇ ਸਾਡੇ ਜ਼ਿਮੀਂਦਾਰ ਸੀ ਜਾਂ ਕੋਈ ਹੋਰ ਕਾਸਟਾਂ ਦੇ ਲੋਕ ਸੀ, ਉਹਨਾਂ ਨੂੰ ਇਹ ਚੀਜ਼ ਜਿਹੜੀਆਂ ਸਹੂਲਤਾਂ ਬਿੱਲ ਬਿੱਲ ਜ਼ੀਰੋ ਵਾਲੀਆਂ ਮਿਲੀਆਂ ਨੇ, ਉਹ 'ਚ ਬਹੁਤ ਜ਼ਿਆਦਾ।
ਸਰ, ਅਗਰ ਐਮਪੀ ਬਣਨ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾ ਮੁੱਦਾ ਕਿਹੜਾ ਉਠਾਓਗੇ?
ਸਭ ਤੋਂ ਪਹਿਲਾਂ ਮੈਂ ਸ੍ਰੀ ਫਤਿਹਗੜ੍ਹ ਸਾਹਿਬ ਇਤਿਹਾਸਕ ਧਰਤੀ ਹੈ, ਆਪਾਂ ਸਾਰੇ ਉੱਥੇ ਆਪਾਂ ਨੂੰ ਪਤਾ ਹੈ ਕਿ ਮੈਂ ਸ੍ਰੀ ਫਤਿਹਗੜ੍ਹ ਨੂੰ ਇੱਕ ਹੈਰੀਟੇਜ ਸਿਟੀ, ਇੱਕ ਟੂਰਿਸਟ ਹੱਬ ਬਣਾਵਾਂਗੇ, ਇੱਕ ਚੰਗਾ ਮੈਡੀਕਲ ਕਾਲਜ ਲੈ ਕੇ ਆਵਾਂਗੇ ਤਾਂ ਕਿ ਸਾਡੇ ਇੱਕ ਗੁੱਡ ਮਤਲਬ ਚੰਗਾ ਜਿਵੇਂ ਪੀਜੀਆਈ ਵਾਂਗੂ ਮਿੰਨੀ ਆਪਾਂ ਪੀਜੀਆਈ ਦੀ ਮੈਂ ਪੂਰੀ ਯਤਨ ਕਰਾਂਗਾ। ਪਰ ਪਰਮਾਤਮਾ ਸੁੱਖ ਰੱਖੇ, ਸਾਡੀ ਸਰਕਾਰ ਬਣੇ, ਕਿਉਂਕਿ ਅੱਜ ਸਾਨੂੰ ਪੂਰੀ ਆਸ ਹੈ ਤੇ ਆਉਣ ਵਾਲੇ ਟਾਈਮ 'ਚ ਅੱਜ ਜਿਵੇਂ ਲੋਕੀ ਮੋਦੀ ਨੂੰ ਕਹਿੰਦੇ ਸੀ ਵੀ ਚਾਰ ਸੌ ਸੀਟਾਂ ਜਿੱਤਣੀਆਂ ਨੇ, ਪਰ ਸੀਟਾਂ ਸਾਡੀ ਸਾਡੇ ਕਰੀਬ ਜਿਹੜੀਆਂ ਭਾਈਵਾਲੀ ਸਰਕਾਰ, ਭਾਈਵਾਲ ਪਾਰਟੀਆਂ ਨੇ, ਤੇ ਸਾਨੂੰ ਪੂਰੀ ਉਮੀਦ ਹੈ ਵੀ ਸਾਢੇ ਤਿੰਨ ਸੌ ਦੇ ਕਰੀਬ ਅਸੀਂ ਸੀਟਾਂ ਜਿੱਤਾਂਗੇ। ਸਾਨੂੰ ਪੂਰੀ ਆਸ ਹੈ ਵੀ ਆਉਣ ਵਾਲੀ ਸਰਕਾਰ ਜਿਹੜੀ ਸਾਨੂੰ ਬਣੂਗੀ ਤੇ ਉਹ 'ਚ ਆਪਾਂ ਜੋ ਵੀ ਕੰਮ ਨੇ, ਜਿਵੇਂ ਪੱਚੀ ਕਰੋੜ ਮੈਂਬਰ ਪਾਰਲੀਮੈਂਟ ਨੂੰ ਪੰਜ ਸਾਲ ਦੇ ਵਿੱਚ ਮਿਲਦਾ ਹੈ, ਤੇ ਸਾਨੂੰ ਪੂਰੀ ਜੇ ਸਰਕਾਰ ਬਣਦੀ ਹੈ ਤਾਂ ਅਸੀਂ ਘੱਟੋ ਘੱਟ ਪੰਜ ਸੌ ਕਰੋੜ ਰੁਪਏ ਤੋਂ ਲੈ ਕੇ ਆਵਾਂਗੇ ਤਾਂ ਕਿ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ 'ਚ ਵਿਕਾਸ ਕਰ ਵਿਕਾਸ ਕਰ ਸਕੀਏ ਤੇ ਕੰਮ ਕਰ ਸਕੀਏ। ਮੈਂ ਬਾਕੀ ਸਾਰੀ ਸੰਗਤ ਦਾ, ਆਪਣੇ ਸਾਡੇ ਸਿਟੀ ਅੰਕਲ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਵਧੀਆ ਮੀਟਿੰਗ ਕਰਾਈ ਹੈ ਤੇ ਆਉਣ ਵਾਲੇ ਟਾਈਮ ਅਸੀਂ ਭਰੋਸਾ ਵੀ ਦਿੱਤਾ ਹੈ ਵੀ ਜਿਹੜਾ ਛੇ ਮਹੀਨੇ ਜਿਹੜੀ ਗਲੀਆਂ ਦੀ ਕੋਈ ਪਾਣੀ ਦੀ ਸਮੱਸਿਆ ਹੈ, ਗੰਦਲਾ ਪਾਣੀ ਆਉਂਦਾ, ਉਹ ਵੀ ਅਸੀਂ ਵਿਦਨ ਟੂ ਥ੍ਰੀ ਡੇਜ਼ 'ਚ ਅਸੀਂ ਕਰ ਦਾਂਗੇ।
ਸਰ, ਇਲੈਕਸ਼ਨਾਂ ਤੋਂ ਪਹਿਲਾਂ ਤਾਂ ਵਾਅਦੇ ਤੇ ਬੜੇ ਕੀਤੇ ਜਾਂਦੇ, ਲੇਕਿਨ ਉਹ ਲੋਲੀਪੌਪ ਦੇ ਕੇ ਬਾਅਦ ਸਾਰ ਦਿੱਤਾ ਜਾਂਦਾ।
ਪਰ ਇਹ ਪਹਿਲੀ ਇਹ
ਕੀ ਲੱਗਦਾ ਕਿ ਇਦਾਂ ਹੀ ਰਹੇਗਾ?
ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਦਸ ਵਾਅਦੇ ਕੀਤੇ ਸੀ, ਅੱਠ ਪੂਰੇ ਕਰਤੇ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਤੁਹਾਨੂੰ ਵੀ ਪਤਾ ਹੈ। ਦੋ ਵਾਅਦੇ ਰਹਿ ਗਏ, ਇੱਕ ਇੱਕ ਹਜ਼ਾਰ ਰੁਪਏ ਦਾ, ਉਹ ਵੀ ਉਹ ਵੀ ਜਲਦੀ।
ਮਤਲਬ ਇਹ ਵੀ ਜਲਦ ਹੋ ਜਾਏਗਾ।
ਮੈਂ ਕਹਿੰਦਾ ਜਿਹੜਾ ਹਜ਼ਾਰ ਰੁਪਇਆ ਇਹ ਵਿਧਾਨ ਸਭਾ ਚੋਣਾਂ 'ਚ ਵਾਅਦਾ ਕੀਤਾ ਹੈ, ਮੈਂ ਉਹੀ ਗੱਲ ਕੀਤੀ ਮੁੰਡੀਆਂ ਸਾਹਿਬ ਨੂੰ, ਮੁੰਡੀਆਂ ਸਾਹਿਬ ਨੇ ਵੀ ਗੱਲ ਬੋਲਦੇ ਕਹੀ ਹੈ, ਜੇ ਹਜ਼ਾਰ ਰੁਪਏ ਤੁਹਾਨੂੰ ਨਹੀਂ ਦੇਵਾਂਗੇ ਤਾਂ ਵੋਟ ਮੰਗਣ ਨਹੀਂ ਆਵਾਂਗੇ।
ਮਿਹਰਬਾਨ ਦੇ ਵਿੱਚ ਸਾਡੇ ਭਰਾ ਠੇਠੀ ਸਾਹਿਬ, ਸਾਡੇ ਸਤਿਕਾਰਯੋਗ ਅੰਕਲ, ਉਹਨਾਂ ਨੇ ਮੀਟਿੰਗ ਕਰਾਈ ਬਲਾਕ ਪ੍ਰਧਾਨ ਸਾਹਿਬਾਨ ਨਾਲ, ਅਲਕਾ ਮੈਡਮ ਨਾਲ। ਬਹੁਤ ਇਕੱਠ ਹੋਇਆ। ਸਾਰੇ ਮਹੱਲਾ ਵਾਸੀਆਂ ਦੀ ਮਹੱਲਾ ਵਾਸੀਆਂ ਦੀ ਇੰਨਾ ਪਿਆਰ ਦੇਖ ਕੇ ਬਹੁਤ ਖੁਸ਼ੀ ਹੋਈ, ਪਰ ਇਹਨਾਂ ਦੇ ਪਿਛਲੇ ਵੀਹਾਂ ਪੱਚੀਆਂ ਸਾਲਾਂ ਤੋਂ ਇਹ ਨਰਕ ਭਰੀ ਜ਼ਿੰਦਗੀ 'ਚ ਰਹਿ ਰਹੇ ਆ।
ਸੇਠੀ ਸਾਹਿਬ, ਇੱਕ ਮਿੰਟ।
ਸੋ ਉਹਨਾਂ ਨੇ ਵਾਅਦਾ ਕੀਤਾ ਕਿ ਹੁਣ ਤੇ ਇਲੈਕਸ਼ਨ ਕੋਡ ਲੱਗਾ ਹੋਇਆ, ਇਲੈਕਸ਼ਨ ਕੋਡ ਤੋਂ ਬਾਅਦ ਇਹਨਾਂ ਦਾ ਇੱਕ ਇੱਕ ਕੰਮ ਜਿਹੜਾ ਉਹ ਮੈਂ ਪਹਿਲ ਦੇ ਆਧਾਰ 'ਤੇ ਕਰਾਵਾਂਗਾ, ਤੇ ਇਹਨਾਂ ਨੇ ਵਾਅਦਾ ਕੀਤਾ ਕਿ ਇੱਕ ਇੱਕ ਵੋਟ ਜਿਹੜੀ ਉਹ ਜੀਪੀ ਸਾਹਿਬ ਨੂੰ ਪਾਉਣਗੇ।
ਸਰ, ਵੱਖ-ਵੱਖ ਇਲਾਕਿਆਂ 'ਚ ਤੁਸੀਂ ਦੌਰਾ ਕਰ ਰਹੇ ਹੋ, ਤੁਸੀਂ ਕਿਹਾ ਕਿ ਕੇਜਰੀਵਾਲ ਨੇ ਜਿਹੜੀਆਂ ਕਿ ਅੱਠ ਡਿਮਾਂਡਾਂ ਪੂਰੀਆਂ ਕੀਤੀਆਂ, ਲੇਕਿਨ ਔਰਤਾਂ ਦੀ ਆਵਾਜ਼ ਹੈ, ਇੱਕ ਆਵਾਜ਼ ਸਿਰਫ ਹਜ਼ਾਰ ਰੁਪਈਆ।
ਉਹਦਾ
ਉਹ ਛੱਬੀ ਮਹੀਨੇ ਬੀਤ ਕੇ, ਕੀ ਪਤਾ ਛੱਬੀ ਮਹੀਨੇ ਬਾਅਦ ਖਾਤੇ ਦੇ ਵਿੱਚ ਛੱਬੀ ਹਜ਼ਾਰ ਰੁਪਇਆ ਪੂਰਾ ਆਏਗਾ?
ਹੁਣ ਬਾਈ ਜੀ, ਬਾਈ ਜੀ ਬੇਨਤੀ ਸੁਣੋ, ਪੰਜ ਸਾਲ ਲਈ ਲੋਕਾਂ ਨੇ ਸਰਕਾਰ ਬਣਾਈ, ਆਮ ਆਦਮੀ ਪਾਰਟੀ ਸਰਕਾਰ ਬਣਾਈ। ਦੋ ਸਾਲਾਂ 'ਚ ਬੇਮਿਸਾਲ ਕੰਮ ਹੋਏ ਆ। ਕਦੀ ਵੀ ਸਰਕਾਰਾਂ ਜਿੰਨੀਆਂ ਅਜੇ ਤੱਕ ਆਈਆਂ, ਜਿੰਨੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਰਤੇ, ਚਾਰ ਚਾਰ ਸਾਲ ਸਰਕਾਰਾਂ ਲੱਭਦੀਆਂ ਨਹੀਂ ਰਹੀਆਂ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਐਜੂਕੇਸ਼ਨ ਦੇ ਲਈ, ਸਿਹਤ ਦੇ ਲਈ, ਕਿਸਾਨਾਂ ਦੇ ਲਈ, ਰੁਜ਼ਗਾਰ ਦੇ ਲਈ ਥਰਮਲ ਪਲਾਂਟ ਖਰੀਦੇ ਜਾ ਰਹੇ ਆ। ਹਰ ਕੰਮ ਦੇ ਲਈ ਪਹਿਲ ਦੇ ਦੋ ਸਾਲਾਂ ਜਿੰਨੇ ਬੇਮਿਸਾਲ ਕੰਮ ਕੀਤੇ ਆ ਤੇ ਤਿੰਨ ਸਾਲਾਂ ਦੇ ਵਿੱਚ ਵਿੱਚ ਇਹਨਾਂ ਦਾ ਹਰ ਕੰਮ ਹੋਊਗਾ। ਪਰ ਜਿਹੜੀ ਗਰੰਟੀ ਹੈ, ਆਉਂਦੇ ਸਾਲ ਨੂੰ ਹੀ ਬਹੁਤ ਜਲਦੀ ਦੋ ਜਿਹੜੀਆਂ ਦੋ ਗਰੰਟੀਆਂ ਰਹਿ ਗਈਆਂ ਪੂਰੀਆਂ ਹੋਣ ਜਾ ਰਹੀਆਂ। ਸੋ ਅਸੀਂ ਉਹ ਵੋਟਾਂ ਲੈਣ ਵਾਲਾ ਕੰਮ ਨਹੀਂ ਵੀ ਵੋਟਾਂ ਲੈਣ ਲੱਗੇ ਅਨਾਉਂਸ ਕਰਤੀਆਂ, ਮੁੜ ਕੇ ਬੰਦ ਕਰਤੀਆਂ। ਪਹਿਲੀ ਸਰਕਾਰ ਹੈ ਜਿਹਨੇ ਜੋ ਵੀ ਦਿੱਤੀਆਂ ਗਰੰਟੀਆਂ ਪੂਰੀਆਂ ਕੀਤੀਆਂ। ਪਰ ਭੈਣਾਂ ਵਾਲੀ ਗਰੰਟੀ ਹੁਣ ਵਿਰੋਧੀਆਂ ਕੋਲ ਕੋਈ ਮੁੱਦਾ ਤਾਂ ਹੋ ਰਿਹਾ ਨਹੀਂ, ਉਹੀ ਗਰੰਟੀ ਨੂੰ ਵਾਰ-ਵਾਰ ਕਹੀ ਜਾਂਦੇ ਆ। ਪਰ ਭੈਣਾਂ ਮਾਤਾਵਾਂ ਨਾਲ ਵਾਅਦਾ ਹੀ ਸਾਡਾ, ਸਾਡੀ ਸਰਕਾਰ ਦਾ ਕਿ ਆਉਂਦੇ ਸਾਲ ਨੂੰ ਵੀ ਗਰੰਟੀ ਪੂਰੀ ਕੀਤੀ ਜਾਊਗੀ।
ਲੁਧਿਆਣੇ ਤੋਂ ਕੈਮਰਾਮੈਨ ਬੱਲੂ ਦੀ ਰਿਪੋਰਟ।